ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ sidhuzboutique ਕੋਟ ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ, ਸੋਹਣੇ ਸੋਹਣੇ ਸੂਟ ਦੇਖ ਸਕੋ। ਹਾਂਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਜੋ ਵੀ ਆਪਣੇ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ ਨਾ, ਉਹਦੇ ਵਾਸਤੇ ਸਾਡਾ ਕੰਟੈਕਟ ਨੰਬਰ ਪਹਿਲਾਂ ਨੋਟ ਕਰੋ, ਛਿਆਸੀ ਨੌ ਸੌ ਅਠਾਨਵੇਂ ਤਰਤਾਲੀ ਤਿੰਨ ਸੌ ਪੰਦਰਾਂ, ਇਹ ਆਪਣਾ ਕੰਟੈਕਟ ਨੰਬਰ ਹੈ ਜੀ। ਜੋ ਵੀ ਮੈਂ ਤੁਹਾਨੂੰ ਵੀਡੀਓ 'ਚ ਸੂਟ ਦਿਖਾਉਂਗੀ, ਤੁਹਾਨੂੰ ਕੋਈ ਸੋਹਣਾ ਲੱਗਿਆ, ਚੰਗਾ ਲੱਗਿਆ ਹੈ ਨਾ, ਉਹਦਾ ਤੁਸੀਂ ਸਕਰੀਨ ਸ਼ਾਟ ਲੈਣਾ, ਤੁਸੀਂ ਇਸ ਨੰਬਰ 'ਤੇ ਸਾਨੂੰ WhatsApp ਕਰਨਾ, ਉਦੋਂ ਬਾਅਦ ਤੁਹਾਨੂੰ ਅਸੀਂ ਸਾਰੀ ਡਿਟੇਲ ਦੱਸ ਦਿਆਂਗੇ। ਅਤੇ ਜੇ ਤੁਸੀਂ ਕਲਰ ਬਦਲਾਉਣਾ ਜਾਂ ਜਾਂ ਤੁਸੀਂ ਥਰੈਡ ਬਦਲਾਉਣਾ ਜਾਂ ਤੁਸੀਂ ਕੋਈ ਕੁਛ ਵੀ ਦੁਪੱਟਾ ਨਾਲ ਲਵਾਉਣਾ, ਜਿਹੜੇ ਵਿਦਆਊਟ ਦੁਪੱਟੇ ਆ, ਆਪਾਂ WhatsApp 'ਤੇ ਗੱਲ ਕਰ ਸਕਦੇ ਹਾਂ, ਠੀਕ ਹੈ ਜੀ। ਹਾਂਜੀ, ਜੋ ਅੱਜ ਵਾਲੇ ਸੂਟ ਨੇ, ਦੇਖੋ ਜੀ, ਜਿਹੜੇ ਦਿਸ ਰਹੇ ਨੇ ਸਾਹਮਣੇ ਕਾਟਨ ਦੇ ਸੂਟ ਹੈ, ਚੈੱਕਦਾਰ ਇਹ ਸੂਟ ਨੇ ਜੀ। ਚੈੱਕ ਦੇ ਉੱਤੇ ਆਪਾਂ ਵਰਕ ਕੀਤਾ ਹੋਇਆ ਹੈਗਾ। ਦੋ ਸੂਟ ਲਗਾਏ ਨੇ ਮੈਂ ਅਲੱਗ-ਅਲੱਗ ਕਲਰ ਦੇ, ਦੋਨਾਂ ਦੇ ਉੱਤੇ ਘੇਰੇ ਤੇ ਆਪਾਂ ਨੂੰ ਇਹ ਫਲਾਰ ਮਿਲਣਗੇ। ਇਹ ਚਾਕਾਂ ਵੀ ਨਹੀਂ ਫਲਾਰ ਜਾਂਦੇ ਨੇ ਜੀ। ਬਹੁਤ ਹੀ ਪਿਆਰੇ ਸੋਹਣਾ ਵਰਕ ਹੋਇਆ ਹੋਇਆ ਇਹਨਾਂ ਦੇ ਉੱਤੇ। ਬਹੁਤ ਵਧੀਆ ਫਾਈਨ ਕਾਟਨ ਰਹੂਗੀ ਜੀ, ਲੇਲਨ ਕਾਟਨ ਦੇ ਸੂਟ ਬਣੇ ਹੋਏ ਨੇ। ਆਹ ਵੇਖੋ ਜੀ, ਇੱਕ ਆਹ ਡਿਜ਼ਾਈਨ ਆ ਗਿਆ, ਇਹ ਵੀ ਕਾਟਨ ਦੇ ਉੱਤੇ ਤਿਆਰ ਕੀਤਾ ਹੋਇਆ, ਠੀਕ ਹੈ ਜੀ। ਇਹ ਵੀ ਆਪਾਂ ਨੂੰ ਚਾਕਾਂ ਦੇ ਉੱਤੇ ਮਿਲਣਗੇ, ਬਾਜੂ ਤੇ ਮਿਲੂਗਾ, ਸਲਵਾਰ ਤੇ ਵਰਕ ਮਿਲੂਗਾ ਇਹ ਆਪਾਂ ਨੂੰ, ਠੀਕ ਹੈ ਜੀ। ਹਾਂਜੀ, ਬਾਕੀ ਫਿਰ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਸਲੀਵਸ ਤੋਂ ਕਟਾਉਣਾ ਜਾਂ ਤੁਸੀਂ ਬਾਟਮ ਤੋਂ ਕਟਾਉਣਾ ਜਾਂ ਤੁਸੀਂ ਵਧਾਉਣਾ ਹੈ ਨਾ, ਉਹ ਤੁਸੀਂ ਸਾਡੇ ਨਾਲ ਕੰਟੈਕਟ ਕੰਟੈਕਟ ਕਰਕੇ ਦੱਸ ਸਕਦੇ ਹੋ। ਇੱਕ ਆਹ ਡਿਜ਼ਾਈਨ ਆ ਗਿਆ ਜੀ ਇਹਦੇ ਵਿੱਚ, ਇਹ ਵੀ ਚੈੱਕ ਦਾ ਡਿਜ਼ਾਈਨ ਆ ਗਿਆ। ਬਹੁਤ ਹੀ ਜ਼ਿਆਦਾ ਇਹ ਸੋਹਣੇ ਸੂਟ ਲੱਗਦੇ ਨੇ ਅਤੇ ਬਹੁਤ ਜ਼ਿਆਦਾ ਇਹਨਾਂ ਦਾ ਰਿਵਾਜ਼ ਹੈ ਜੀ, ਹੁਣ ਇਹ ਟਰੈਂਡ ਦੇ ਵਿੱਚ ਚੱਲ ਰਿਹਾ ਚੈੱਕਦਾਰ ਕਾਟਨ ਸੂਟ। ਅਤੇ ਹਾਂਜੀ, ਇਹ ਤੁਸੀਂ ਮੈਂ ਤੁਹਾਨੂੰ ਫੇਰ ਦੁਬਾਰਾ ਦੱਸਦੀ ਹੈਗੀ, ਜੇ ਤੁਸੀਂ ਇਹ ਵਰਕ ਨੂੰ ਵਧਾਉਣਾ ਘਟਾਉਣਾ ਤਾਂ ਤੁਸੀਂ ਆਪਦੇ ਕੋਈ ਫੈਬਰਿਕ ਹੋਰ ਵੀ ਲਵਾਉਣਾ, ਪਲੇਨ 'ਤੇ ਕਰਵਾਉਣਾ, ਆਪਾਂ ਪਲੇਨ 'ਤੇ ਵੀ ਕਰਕੇ ਦੇ ਸਕਦੇ ਹਾਂ। ਜੇ ਤੁਸੀਂ ਇਹੀ ਸੇਮ ਬਾਏ ਕਰਨੇ ਨੇ ਤਾਂ ਸਾਡੇ ਨਾਲ ਕੀਤੇ ਦਿੱਤੇ ਕੰਟੈਕਟ ਨੰਬਰ 'ਤੇ ਕੰਟੈਕਟ ਕਰੋ, ਠੀਕ ਹੈ ਜੀ। ਹਾਂਜੀ, YouTube 'ਤੇ ਜਿਹੜੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਤੁਸੀਂ ਬਹੁਤ ਪਿਆਰ ਦਿੰਦੇ ਹੋ, thank you ਜੀ ਤੁਹਾਡਾ। YouTube ਤੋਂ ਇਲਾਵਾ ਆਪਣੀ ਇੰਸਟਾ 'ਤੇ I D ਬਣੀ ਹੈ ਜੀ, ਉੱਥੇ ਤੁਸੀਂ ਜਾ ਕੇ ਜ਼ਰੂਰ ਸਾਨੂੰ ਫੋਲੋ ਕਰੋ। ਸੋਹਣੇ ਸੋਹਣੇ ਸੂਟ ਦੇਖੋ ਜੀ ਉੱਥੇ, ਜੋ ਵੀ ਆਪਾਂ ਸਟਿਚ ਕਰਦੇ ਹਾਂ ਸੂਟ ਹੈ ਨਾ, ਉਹਨਾਂ ਦੇ ਆਪਾਂ ਵੀਡੀਓ ਵਗੈਰਾ ਪਾ ਬਣਾ ਕੇ ਪਾਉਣੇ ਆ, ਤੁਹਾਨੂੰ ਉੱਥੇ ਸਾਰੀ ਡਿਟੇਲ ਮਿਲ ਜੂਗੀ ਕਿਸ ਤਰ੍ਹਾਂ ਇਹ ਰੈਡੀ ਹੋ ਕੇ ਲੁੱਕ ਬਣਦੀ ਹੈ ਇਹਨਾਂ ਦੀ, ਠੀਕ ਹੈ ਜੀ। ਆਹ ਦੇਖੋ, ਆਹ ਸੂਟ ਹੈ ਜਿਹੜੇ ਕਾਟਨ ਦੇ ਸੂਟ ਨੇ, ਵਾਈਟ ਨਾਲ ਸਲਵਾਰਾਂ ਹੋਣਗੀਆਂ ਇਹਨਾਂ ਦੇ, ਇਸ ਤਰ੍ਹਾਂ ਦੇ ਨੈਕ ਬਣੇ ਹੋਏ ਨੇ, ਨਾਲ ਕੋਟਾ ਡੋਰੀ ਦੇ ਦੁਪੱਟੇ ਤਿਆਰ ਕੀਤੇ ਹੋਏ ਨੇ। ਇਸ ਤਰ੍ਹਾਂ ਦੁਪੱਟਾ ਤਿਆਰ ਕੀਤਾ ਹੋਇਆ, ਅੱਗੇ ਜਾ ਕੇ ਮੈਂ ਤੁਹਾਨੂੰ ਪੂਰਾ ਦੁਪੱਟਾ ਖੋਲ੍ਹ ਕੇ ਵੀ ਦਿਖਾਉਂਗੀ। ਇਸ ਤਰ੍ਹਾਂ ਦੇ ਨਾਲ ਇਹ ਜਿਹੜੇ ਸਾਈਡ ਦੇ ਉੱਤੇ ਹੈ ਨਾ, ਫੈਬਰਿਕ ਦੇ ਨਾਲ ਦਾ ਜਿਹੜਾ ਯੈਲੋ ਕਲਰ ਦਾ ਫੈਬਰਿਕ ਹੈ, ਉਹਨੂੰ ਕੱਟ ਕਰਕੇ ਦੁਪੱਟੇ ਦੇ ਵਿੱਚ ਲੰਮੀਆਂ ਲਾਈਨਾਂ ਸੁੱਟ ਕੇ ਉਹਦੇ ਵਿੱਚ ਡਿਜ਼ਾਈਨ ਕੀਤਾ ਹੋਇਆ, ਬੁਟੀਕ ਸਟਾਈਲ ਇਹ ਸੂਟ ਤਿਆਰ ਕੀਤੇ ਹੋਏ ਨੇ। ਨੈਕ ਦਾ ਡਿਜ਼ਾਈਨ ਬਣਿਆ ਹੋਇਆ ਅਤੇ ਦੁਪੱਟੇ ਦਾ ਡਿਜ਼ਾਈਨ ਬਣਿਆ ਹੋਇਆ। ਪੂਰੀ ਵਧੀਆ ਫਾਈਨ ਕਾਟਨ ਰਹੂਗੀ ਇਹ।
ਹਾਂਜੀ, ਇਹਦੇ ਵਿੱਚ ਕਲਰ ਮੇਰੇ ਕੋਲ ਬਹੁਤ ਸਾਰੇ ਹੈਗੇ ਨੇ। ਇੱਕ ਆਹ ਕਲਰ ਆ ਗਿਆ, ਵੇਖੋ, ਨਵੀਂ ਕਲਰ ਦਾ, ਇਹ ਵੀ ਬਹੁਤ ਸੋਹਣਾ ਪਿਆਰਾ ਆ। ਦੇਖੋ ਜੀ, ਇਹ ਦੁਪੱਟਾ ਪੱਲਿਆਂ ਤੋਂ ਇਸ ਤਰ੍ਹਾਂ, ਵਿਚਾਲੇ ਮੈਂ ਤੁਹਾਨੂੰ ਪਹਿਲਾਂ ਦਿਖਾ ਹਟੀ, ਤੇ ਇਸ ਤਰ੍ਹਾਂ ਦਾ ਇਹ ਇਹਦੇ ਨਾਲ ਚਿਕਨ ਦੀ ਸਲਵਾਰ ਹੋਊਗੀ ਜੀ। ਤੁਹਾਨੂੰ ਵੇਖ ਰਹੀ ਦੇਖ ਸਕਦੇ ਹੋ ਤੁਸੀਂ, ਚਿਕਨ ਦੀਆਂ ਸਲਵਾਰਾਂ ਹੋਣਗੀਆਂ। ਹਾਂਜੀ, ਉਹ ਜ਼ਰੂਰੀ ਨਹੀਂ ਤੁਸੀਂ ਚਿਕਨ ਦੀਆਂ ਲੈਣੀਆਂ, ਜੇ ਤੁਸੀਂ ਨਾਲ ਦੀਆਂ ਜਾਂ ਤੁਸੀਂ ਕੋਈ ਕਲਰਫੁੱਲ ਸਲਵਾਰ ਲੈਣੀ ਹੈ ਜਾਂ ਤੁਸੀਂ ਪਲੇਨ ਵਾਈਟ ਸਲਵਾਰ ਲੈਣੀ ਹੈ ਨਾ, ਉਹ ਤੁਸੀਂ ਸਾਨੂੰ ਦੱਸ ਕੇ ਚੇਂਜ ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਜੋ ਇਹਦੇ ਵਿੱਚ ਮੇਰੇ ਕੋਲ ਹੋਰ ਕਲਰ ਬਹੁਤ ਨੇ ਜੀ। ਜੇ ਮੈਂ ਪੂਰੀ ਦੇ ਪੂਰੀ ਵੀਡੀਓ ਵਿੱਚ ਲਾਉਂਦੇ, ਫਿਰ ਆਪਾਂ ਤੋਂ ਹੋਰ ਸੂਟ ਨਹੀਂ ਸੀ ਲੱਗਣੇ ਵੀਡੀਓ 'ਚ। ਇਸ ਕਰਕੇ ਮੈਂ ਇਹ ਦੋ ਹੀ ਡਿਜ਼ਾਈਨ ਲਾਏ ਨੇ। ਤੁਸੀਂ ਸਾਥੋਂ ਫੋਨ ਕਰਕੇ WhatsApp message ਜ਼ਿਆਦਾ ਕਰਿਆ ਕਰੋ ਜੀ, ਫੋਨ ਦਾ ਘੱਟ, ਕਿਉਂਕਿ ਫੋਨ ਚੱਕਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਅਤੇ ਮੈਸੇਜ ਕਰਕੇ ਤੁਸੀਂ ਸਾਨੂੰ ਪੁੱਛ ਸਕਦੇ ਹੋ, ਹੋਰ ਕਲਰ ਤੁਸੀਂ ਲੈ ਸਕਦੇ ਹੋ ਸਾਥੋਂ। ਇਹ ਸਾਡੇ ਕੋਲ ਕਲਰ ਬਹੁਤ ਜ਼ਿਆਦਾ ਨੇ ਜੀ, ਠੀਕ ਹੈ। ਹਾਂਜੀ, ਇਸ ਤੋਂ ਇਲਾਵਾ ਆਹ ਦੇਖੋ ਜੀ, ਇਹ ਵੀ ਆ ਗਈ ਕਾਟਨ ਆਪਣੇ ਕੋਲ। ਇਹਦੇ ਨਾਲ ਸਲਵਾਰਾਂ ਦੇ ਉੱਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ। ਸਲਵਾਰਾਂ ਦੇ ਨੀਚੇ ਆਪਾਂ ਕੱਟ ਵਰਕ ਕੀਤਾ ਇਹਨਾਂ ਦੇ ਉੱਤੇ। ਤੁਸੀਂ ਇਹਨੂੰ ਪਲਾਜੋ ਬਣਾ ਸਕਦੇ ਹੋ, ਤੁਸੀਂ ਇਹਨੂੰ ਸਲਵਾਰ ਬਣਾ ਸਕਦੇ ਹੋ, ਪਾਕਿਸਤਾਨੀ, ਸਿੰਪਲ, ਸਟੇਟ, ਜੋ ਵੀ ਤੁਸੀਂ ਬਣਾਉਣਾ ਉਹੀ ਬਣ ਜੂਗਾ ਇਹਦਾ। ਅਤੇ ਇਹਨਾਂ ਦੇ ਨਾਲ ਆਪਾਂ ਮਸਲੀਨ ਦੇ ਦੁਪੱਟੇ ਦੇਣੇ ਤੁਹਾਨੂੰ। ਉਹ ਤੁਹਾਨੂੰ ਸਾਈਡ 'ਤੇ ਮਸਲੀਨ ਦੇ ਦੁਪੱਟੇ ਦਿਸ ਰਹੇ ਨੇ, ਆਪਾਂ ਉਹ ਮਸਲੀਨ ਦੇ ਦੁਪੱਟੇ ਤਿਆਰ ਕੀਤੇ ਨੇ ਇਹਨਾਂ ਦੇ ਨਾਲ, ਠੀਕ ਹੈ ਜੀ। ਹਾਂਜੀ, ਬਹੁਤ ਹੀ ਸੋਹਣੇ ਪ੍ਰਿੰਟ, ਬਹੁਤ ਸੋਹਣਾ ਫੈਬਰਿਕ ਆਪਾਂ ਤੁਹਾਨੂੰ ਰੈਡੀ ਕਰਕੇ ਦੇਣਾ ਹੈਗਾ। ਅਤੇ ਤੁਹਾਨੂੰ ਇੱਕ ਵਾਰੀ ਫੇਰ ਦੱਸ ਰਹੀ ਹਾਂ ਜੀ, ਜਦੋਂ ਮੈਂ ਕੋਈ ਵੀ ਸੂਟ ਤੁਹਾਨੂੰ ਵਿਖਾਉਣੀ, ਜ਼ਰੂਰੀ ਨਹੀਂ ਆਪਾਂ ਤੁਸੀਂ ਉਹੀ ਚੱਕਣਾ ਸੂਟ ਸਾਥੋਂ, ਤੁਸੀਂ ਇਹਦੇ ਨਾਲ ਦਾ ਹੋਰ ਵੀ ਕਿਸੇ ਕਿਵੇਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਹੁਣ ਇਹ ਤੁਹਾਨੂੰ ਵਰਕ ਦਿੱਤਾ ਹੋਇਆ, ਜ਼ਰੂਰੀ ਨਹੀਂ ਤੁਸੀਂ ਇਹੀ ਵਰਕ ਕੱਟ ਵਰਕ 'ਚ ਲੈਣਾ ਸਾਥੋਂ। ਕੱਟ ਵਰਕ ਨਹੀਂ ਵੀ ਕਰਵਾਵੋਗੇ ਜਾਂ ਤੁਸੀਂ ਸਲਵਾਰ ਦਾ ਡਿਜ਼ਾਈਨ ਬਦਲਾ ਦਿਓਗੇ ਜਾਂ ਤੁਸੀਂ ਸਲਵਾਰ ਪਲੇਨ ਹੀ ਲੈਣੀ ਹੈ, ਨਹੀਂ ਵਰਕ ਕਰਵਾਉਣਾ, ਹੈ ਨਾ, ਤੁਹਾਨੂੰ ਸਾਰੀਆਂ ਆਪਸ਼ਨਾਂ ਦਿੱਤੀਆਂ ਹੋਈਆਂ ਨੇ ਜੀ, ਤੁਸੀਂ ਕਿਵੇਂ ਵੀ ਇਸ ਨੂੰ ਬਾਏ ਕਰ ਸਕਦੇ ਹੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰਕੇ ਕਮੈਂਟ ਕਰਕੇ ਦੱਸਿਆ ਕਰੋ ਸਾਡਾ ਵਰਕ ਤੁਹਾਨੂੰ ਕਿਵੇਂ ਦਾ ਲੱਗਦਾ। ਹਾਂਜੀ, ਜੋ ਅਸੀਂ ਇੰਸਟਾ 'ਤੇ ਸੂਟ ਪਾਉਣੇ ਹੈ ਨਾ, ਤੁਸੀਂ ਉੱਥੋਂ ਵੀ ਡਿਜ਼ਾਈਨ ਲੈ ਲੈ ਸਕਦੇ ਹੋ ਸਾਥੋਂ। ਜੇ ਤੁਸੀਂ ਕੋਈ ਆਪਦੇ ਕੋਲੋਂ ਡਿਜ਼ਾਈਨ ਦੇਣਾ, ਉਹ ਵੀ ਆਪਾਂ ਡਿਜ਼ਾਈਨ ਤਿਆਰ ਕਰਕੇ ਦੇਵਾਂਗੇ। ਜੇ ਤੁਸੀਂ ਸੂ ਆਪ ਸਾਡੇ ਜਿਹੜੇ ਸੂਟ ਤਿਆਰ ਕੀਤੇ ਹੋਏ ਨੇ ਇਹੀ ਲੈਣੇ ਨੇ, ਇਹ ਵੀ ਮਿਲਣਗੇ। ਜੇ ਤੁਸੀਂ ਆਪ ਇਹਨਾਂ ਨੂੰ ਕੋਈ ਉਲਟ ਸੁਲਟ ਕਰਵਾਉਣਾ ਹੈ ਨਾ, ਘਟਾਉਣਾ ਵਧਾਉਣਾ, ਉਹ ਵੀ ਆਪਾਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਠੀਕ ਹੈ ਜੀ। ਹਾਂਜੀ, ਆਹ ਦੇਖੋ, ਇਹ ਪ੍ਰਿੰਟ ਸੂਟ ਹੋਣਗੇ, ਬਹੁਤ ਵਧੀਆ ਫੈਨ ਕਾਟਨ ਹੋਊਗੀ। ਇਹ ਆਲ ਓਵਰ ਪੰਜ ਮੀਟਰ ਤੁਹਾਨੂੰ ਸੂਟ ਮਿਲੂਗਾ। ਤੁਸੀਂ ਆਪਦੇ ਮਰਜ਼ੀ ਦੇ ਅਨੁਸਾਰ, ਮਰਜ਼ੀ ਰਿਕਾਰਡਿੰਗ ਇਹ ਤੁਸੀਂ ਸਾਥੋਂ ਮੈਚਿੰਗ ਵੀ ਕਰਵਾ ਸਕਦੇ ਹੋ, ਪਲੇਨ ਸਲਵਾਰਾਂ ਵੀ ਲਵਾ ਸਕਦੇ ਹੋ, ਪਰ ਆਪਾਂ ਇਹ ਦਿਖਾਏ ਤੁਹਾਨੂੰ ਆਲ ਓਵਰ ਪੰਜ ਮੀਟਰ ਹੀ ਸੂਟ ਨੇ, ਠੀਕ ਹੈ ਜੀ। ਆਹ ਦੇਖੋ, ਇਹ ਅਲੱਗ ਡਿਜ਼ਾਈਨ ਦੇ ਨੇ, ਇੱਕ ਤਾਂ ਰਾਣੀ ਸ਼ੇਡ ਦਾ ਅਤੇ ਇੱਕ ਮਹਿੰਦੀਆ ਕਲਰ ਦਾ। ਇਹਨਾਂ ਇਹਨਾਂ ਦੋਨਾਂ ਕਲਰਾਂ ਦਾ ਇਹ ਇੰਨਾ ਜ਼ਿਆਦਾ ਟਰੈਂਡ ਹੈ ਜੀ ਹੁਣ ਅੱਜ ਕੱਲ੍ਹ, ਅਤੇ ਬਹੁਤ ਜ਼ਿਆਦਾ ਸਾਥੋਂ ਇਹ ਕਲਰ ਪੂਰੇ ਨਹੀਂ ਹੋ ਰਹੇ, ਠੀਕ ਹੈ ਜੀ। ਰਾਣੀ ਸ਼ੇਡ ਤਾਂ ਬਿਲਕੁਲ ਵੀ ਪੂਰਾ ਨਹੀਂ ਹੋ ਰਿਹਾ, ਐਤਕੀਂ ਜ਼ਿਆਦਾ ਟਰੈਂਡ ਦੇ ਵਿੱਚ ਰਾਣੀ ਸ਼ੇਡ ਆਇਆ ਹੋਇਆ ਹੈਗਾ, ਕਿਉਂਕਿ ਇਹਦੇ ਉੱਤੇ ਜਦੋਂ ਆਪਾਂ ਲੈਸਾਂ ਵਗੈਰਾ ਲਾ ਕੇ ਤਿਆਰ ਕਰਦੇ ਹਾਂ ਨਾ, ਇਹਦੇ ਗਲੇ ਦਾ ਡਿਜ਼ਾਈਨ ਇੰਨਾ ਸੋਹਣਾ ਜੱਚਦਾ ਰਾਣੀ ਸ਼ੇਡ 'ਤੇ, ਇਹਦੇ ਉੱਤੇ ਕੋਈ ਵੀ ਆਪਾਂ ਫਿੱਕਾ ਕਲਰ ਲਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਜੀ, ਦੋ ਕਲਰ ਆ ਆ ਗਏ ਇਹਦੇ ਵਿੱਚ, ਇਹ ਇਹ ਅਲੱਗ ਦੇ ਪ੍ਰਿੰਟ ਹੋਣਗੇ। ਇਹ ਵੀ ਤੁਹਾਨੂੰ ਬਹੁਤ ਵਧੀਆ ਸੂਟ, ਤੁਸੀਂ ਵਰਕ ਵਰਕ ਕਰਵਾਉਣਾ, ਕੱਟ ਵਰਕ ਕਰਵਾਉਣਾ, ਉਹ ਵੀ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ।
ਜੇ ਤੁਸੀਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਸੂਟ ਸਟਿਚ ਕਰਨਾ ਚਾਹੁੰਦੇ ਹੋ ਨਾ, ਲੈਸਾਂ ਵਗੈਰਾ ਲਾ ਕੇ ਜਾਂ ਵਿਦਆਊਟ ਲੈਸਾਂ ਵੀ ਬਹੁਤ ਸੋਹਣੇ ਬਣਦੇ ਨੇ। ਤੁਸੀਂ ਆਈਡੀਆ ਸਾਡੇ ਇੰਸਟਾਗ੍ਰਾਮ ਤੋਂ ਲੈ ਸਕਦੇ ਹੋ। ਜੇ ਤੁਸੀਂ ਸਾਥੋਂ ਨਹੀਂ ਸਟਿਚ ਕਰਵਾਉਣੀ, ਨਹੀਂ ਆਪਣੇ ਕੋਲ ਸਟਿਚ ਕਰਨ ਦਾ ਵੀ ਸਾਰਾ ਆਪਣੇ ਕੋਲ ਪ੍ਰਬੰਧ ਹੈ ਜੀ। ਜੇ ਤੁਸੀਂ ਸਟਿਚ ਕਰਵਾ ਕੇ ਸਾਥੋਂ ਲੈਣੇ ਨੇ, ਸਾਥੋਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਹਾਂਜੀ, ਜ਼ਿਆਦਾਤਰ ਬਾਹਰਲੇ ਭੈਣਾਂ ਸਟਿਚ ਕਰਵਾ ਕੇ ਹੀ ਲੈਂਦੀਆਂ ਨੇ। ਆਹ ਵੇਖੋ ਜੀ, ਇਹ ਆਪਣੇ ਕੋਲ ਵਰਕ ਵਾਲੇ ਸੂਟ ਆ ਗਏ, ਘੇਰੇ ਦਾ ਵਰਕ ਰਹੂਗਾ ਜੀ ਇਹਨਾਂ ਦਾ, ਜੋ ਆਪਾਂ ਦੋ ਸੂਟ ਤੁਹਾਨੂੰ ਵਰਕ ਕਰਕੇ ਵਿਖਵਾਏ ਹੋਏ ਨੇ। ਬਾਕੀ ਆਪਣੇ ਕੋਲ ਜਿਹੜੇ ਕਲਰ ਨੇ ਕਾਟਨ ਦੇ ਵਿੱਚ, ਠੀਕ ਹੈ ਜੀ, ਉਹ ਆਪਾਂ ਨਾਲ ਸਾਈਡ 'ਤੇ ਲਾਏ ਹੋਏ ਨੇ। ਇੰਨੇ ਕਲਰ ਆਪਣੇ ਕੋਲੇ ਹੈਗੇ ਨੇ, ਤੁਸੀਂ ਇਹਦੇ ਵਿੱਚੋਂ ਕਿਸੇ ਵੀ ਕਲਰ ਦੇ ਉੱਤੇ ਇਸ ਤਰ੍ਹਾਂ ਦਾ ਵਰਕ ਜਾਂ ਕੋਈ ਹੋਰ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਹਦਾ ਆਪਾਂ ਤੁਹਾਨੂੰ ਘੇਰੇ ਦਾ ਵਰਕ ਮਿਲੂਗਾ, ਬਾਟਮ ਦਾ ਵਰਕ ਮਿਲੂਗਾ ਅਤੇ ਬਾਜੂ ਦਾ ਵਰਕ ਮਿਲੂਗਾ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਵਰਕ ਦੇਵਾਂਗੇ। ਜੇ ਤੁਸੀਂ ਬਾਜੂ ਦਾ ਹਟਾਉਣਾ, ਘੇਰੇ ਦਾ ਹਟਾਉਣਾ, ਬਾਜੂ ਦੇ ਉੱਤੇ ਘੱਟ ਵੱਧ ਕਰਵਾਉਣਾ, ਕੱਲੀ ਵੇਲ ਪਵਾਉਣੀ ਹੈ, ਜਾਂ ਤੁਸੀਂ ਇਹ ਜਿਹੜਾ ਤੁਹਾਨੂੰ ਫਲਾਰ ਦਿਸ ਰਿਹਾ ਫਲਾਰ ਪਵਾਉਣਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਸਾਨੂੰ ਦੱਸ ਸਕਦੇ ਹੋ। ਹਾਂਜੀ, ਮੈਂ ਰੋਜ਼ਾਨਾ ਵੀਡੀਓ 'ਚ ਦੱਸਦੀ ਹਾਂ ਤੁਹਾਨੂੰ, ਪੇਮੈਂਟ ਦਾ ਮੈਥਡ ਆਪਣਾ ਉਹੀ ਰਹੂਗਾ, ਕੈਸ਼ ਔਨ ਡਿਲੀਵਰੀ ਛੱਡ ਕੇ ਹੋਰ ਕਿਸੇ ਮੈਥਡ ਨਾਲ ਸਾਨੂੰ ਪੇਮੈਂਟ ਕਰਕੇ ਤੁਸੀਂ ਆਪਦਾ ਸੂਟ ਬੁੱਕ ਕਰਵਾ ਸਕਦੇ ਹੋ। ਆਹ ਦੇਖੋ ਜੀ, ਇਹ ਸਲੀਵਸ ਦੀਆਂ ਅਤੇ ਬੋਟਮ ਦੀਆਂ ਇਹ ਵਰਕ ਤੁਹਾਨੂੰ ਦਿਖਾਇਆ। ਬੋਟਮ ਦਾ ਅਤੇ ਸਲੀਵਸ ਦਾ ਇਸ ਤਰ੍ਹਾਂ ਦਾ ਵਰਕ ਹੋਊਗਾ ਜੇ ਸਾਡੇ ਕੋਲ ਤਿਆਰ ਸੂਟ ਨੇ। ਜੇ ਤੁਸੀਂ ਇਹਨਾਂ ਨੂੰ ਫਲਾਰ ਪਵਾਉਣੇ ਨੇ ਜਾਂ ਤੁਸੀਂ ਵਰਕ ਨਹੀਂ ਲੈਣਾ ਸਲਵਾਰ ਦੇ ਉੱਤੇ, ਹੈ ਨਾ, ਪਲੇਨ ਸਲਵਾਰ ਲੈਣੀ ਹੈਗੀ, ਜਾਂ ਤੁਸੀਂ ਬਾਜੂ ਦੇ ਉੱਤੇ ਕਿਸੇ ਤਰ੍ਹਾਂ ਦਾ ਹੋਰ ਭਾਰਾ ਹੈਵੀ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਸਾਨੂੰ ਦੱਸ ਸਕਦੇ ਹੋ। ਹਾਂਜੀ, ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, thank you ਜੀ ਤੁਹਾਡਾ ਭੈਣਾਂ ਦਾ। ਇੱਕ ਵਾਰੀ ਸਾਡੇ ਨਾਲ ਕੰਟੈਕਟ ਕਰੋ, ਸੂਟ ਮੰਗਵਾ ਕੇ ਦੇਖੋ, ਸਾਡੀ ਫੈਬਰਿਕ ਫੈਨ ਹੋਊਗੀ, ਸਾਡਾ ਕੰਮ ਪੂਰਾ ਵਧੀਆ, ਅਸੀਂ ਤਸੱਲੀ ਬਖਸ਼ ਕੰਮ ਕਰਕੇ ਦਿੰਦੇ ਹਾਂ ਜੀ। Hand work, hand paint, aari work ਜੋ ਵੀ ਤੁਸੀਂ ਲੈਣਾ ਹੈ ਨਾ ਸਾਥੋਂ, ਉਹੀ ਚੀਜ਼ ਤੁਸੀਂ ਲੈ ਸਕਦੇ ਹੋ। ਹਾਂਜੀ, ਤੁਹਾਡਾ thank you ਜੀ ਸਾਰਿਆਂ ਦੇ ਵੀਡੀਓ ਨੂੰ ਦੇਖਣ ਲਈ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਹਾਂਜੀ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।